ਵੇਖੋ, ਗੱਲ ਇੱਕ ਚੰਗੀ ਤਰ੍ਹਾਂ ਸਮਝਣ ਦੀ ਕੋਸ਼ਿਸ਼ ਕਰੋ। ਇਹ ਗਵਰਨਮੈਂਟ ਜਿਹੜੀ ਹੈ, ਤੁਹਾਨੂੰ ਪਤਾ ਹੈ, ਪਹਿਲੇ ਪੰਚਾਇਤਾਂ ਵੀ ਇਹਨਾਂ ਨੂੰ, ਪੰਚਾਇਤ ਦੀਆਂ ਇਲੈਕਸ਼ਨਸ ਵੀ ਇਹਨਾਂ ਨੂੰ ਫੋਰਸ ਹਾਈ ਕੋਰਟ ਨੇ ਕੀਤਾ। ਇਹ ਵੀ ਹੁਣ ਇਹਨਾਂ ਨੂੰ ਝਿੜਕ ਪਈ ਹੈ ਆਨਰੇਬਲ ਸੁਪਰੀਮ ਕੋਰਟ ਵੱਲੋਂ। ਇਹਨਾਂ ਦੀ ਤੇ ਮਨਸ਼ਾ ਕਿਤੇ ਵੀ ਇਲੈਕਸ਼ਨ ਕਰਵਾਉਣ ਦੀ ਹੈ ਹੀ ਨਹੀਂ ਸੀ। ਇਹ ਮਜਬੂਰੀ ਨਾਲ ਕਰਨੀਆਂ ਪੈ ਰਹੀਆਂ ਨੇ। ਪੰਚਾਇਤਾਂ ਦੀਆਂ ਇਲੈਕਸ਼ਨਸ ਵੀ ਲੇਟ, ਕਾਰਪੋਰੇਸ਼ਨਸ ਦੀ ਇਲੈਕਸ਼ਨ ਵੀ ਲੇਟ, ਮਿਊਨਿਸਪੈਲਿਟੀ ਦੀਆਂ ਇਲੈਕਸ਼ਨਸ ਵੀ ਲੇਟ ਨੇ, ਕਿਉਂਕਿ ਇਹਨਾਂ ਨੇ ਕੀਤਾ ਤੇ ਕੁਝ ਵੀ ਨਹੀਂ। ਐਗਜ਼ੈਕਟਲੀ ਇਲੈਕਸ਼ਨ ਤੇ ਉਹ ਆਦਮੀ ਕਰਾਂਦਾ ਹੈ ਸ਼ੌਕ ਨਾਲ ਜਿਹਨੂੰ ਪਤਾ ਹੁੰਦਾ ਮੈਂ ਕੰਮ ਕੀਤਾ ਹੈ। ਹੁਣ ਇਹ ਗਵਰਨਮੈਂਟ ਤੇ ਟਾਈਮ ਟਪਾ ਰਹੀ ਸੀ, ਇਹ ਮਜਬੂਰੀ ਬਣ ਗਈ, ਕਨਸਟੀਟਿਊਸ਼ਨਲ ਮਜਬੂਰੀ ਹੈ ਕਿ 5 ਸਾਲ 'ਚ ਇਲੈਕਸ਼ਨ ਹੋਣੀ ਹੈ। ਇਹਨਾਂ ਦਾ ਵੱਸ ਚੱਲਦਾ ਤੇ 15 ਸਾਲ ਹੀ ਨਹੀਂ ਸੀ ਕਰਾਂਦੇ। ਤੋ ਇਹ ਮਜਬੂਰੀ ਦਾ ਨਾਮ ਤੁਹਾਡੇ ਸਾਹਮਣੇ ਹੀ ਹੈ ਜੀ। ਹਾਂਜੀ।
ਸਰ, ਅੱਜ ਦੀ ਮੀਟਿੰਗ ਜਿਹੜੀ ਹੋ ਰਹੀ ਹੈ, ਕੀ ਖਾਸ ਕੁਛ?
ਅੱਜ ਮੇਰੇ ਨੌਜਵਾਨ ਸਾਡੇ ਸਾਥੀ ਮਹਿੰਦਰਾ ਸਾਹਿਬ ਨੇ ਮੈਨੂੰ, ਮੋਹਿਤ ਮਹਿੰਦਰਾ ਜੀ ਨੇ ਬੁਲਾਇਆ। ਪਹਿਲੀ ਗੱਲ ਤੇ ਮੇਰੇ ਭਤੀਜੇ ਨੇ, ਬ੍ਰਹਮ ਜੀ ਦੇ ਬੇਟੇ ਨੇ। ਬ੍ਰਹਮ ਜੀ ਨਾਲ ਮੇਰਾ ਦੂਜੀ ਪੀੜ੍ਹੀ ਦਾ ਰਿਸ਼ਤਾ ਇਹਨਾਂ ਦੇ ਨਾਲ। ਇਹਨਾਂ ਨੇ ਆਪਣੇ ਅਹੁਦੇਦਾਰਾਂ ਦੀ ਮੀਟਿੰਗ ਬੁਲਾਈ ਹੈ ਤੇ ਬਹੁਤ ਖੁਸ਼ੀ ਵਾਲੀ ਗੱਲ ਹੈ ਕਿ ਸਾਰਿਆਂ ਨਾਲੋਂ ਵੱਧ ਤੇ ਧਿਆਨ, ਵੇਖੋ, ਅਸਲ ਕਿਸੇ ਵੀ ਪਾਰਟੀ ਦੀ ਤਾਕਤ ਜਿਹੜੀ ਹੈ, ਉਹਦੀ ਬੈਕਬੋਨ ਜਿਹੜੇ ਨੇ ਅਹੁਦੇਦਾਰ ਹੁੰਦੇ ਨੇ। ਸੋ ਅੱਜ ਅਸੀਂ ਆਪਣੇ ਅਹੁਦੇਦਾਰਾਂ ਨਾਲ ਆਪਣੀ ਗੁਫ਼ਤਗੂ ਕਰਾਂਗੇ, ਪੰਜਾਬ ਦੇ ਕੀ ਸਿਆਸੀ ਮਾਹੌਲ ਹੈ, ਸਪੈਸ਼ਲੀ ਕਿਉਂਕਿ ਕਾਰਪੋਰੇਸ਼ਨ ਦੀ ਇਲੈਕਸ਼ਨਸ ਹੋਣ ਵਾਲੀਆਂ ਨੇ, ਤੋ ਇਹਦੇ ਬਾਰੇ ਵੀ ਚਰਚਾ ਸਾਰਿਆਂ ਦੀ ਕਰਾਂਗੇ ਤੇ ਮਿਲਾਂਗੇ। ਗੱਲ ਤੇ ਬਸ ਇੰਨੀ।
ਬਾਜਵਾ ਸਾਹਿਬ, ਜੋ ਪੰਚਾਇਤੀ ਚੋਣਾਂ ਵਿੱਚ ਹੋਇਆ, ਬਾਜਵਾ ਸਾਹਿਬ।
ਇੱਕ ਵਾਰ ਫੇਰ ਤੋਂ ਮਰਜ ਹੋਣ ਜਾ ਰਿਹਾ।
ਪੰਜ, ਪੰਜ, ਪੰਜ ਛੇ ਨਾ ਕਰੋ।
ਸੁਧਾਰ ਲਹਿਰ ਦੁਬਾਰਾ।
ਅਕਾਲੀ ਦਲ ਸੁਧਾਰ ਲਹਿਰ।
ਸੁਧਾਰ ਜਿਹੜੀ
ਦੁਬਾਰਾ ਮਰਜ ਹੋ ਰਹੀ ਹੈ ਜੀ ਅਕਾਲੀ ਦਲ।
ਵੇਖੋ, ਮੇਰੀ ਇੱਕੋ ਗੁਜ਼ਾਰਿਸ਼ ਹੈ, ਇਹ ਪਾਰਟੀ ਉਹ ਇੰਡੀਪੈਂਡੈਂਟ ਹੈ, ਜੋ ਮਰਜ਼ੀ ਉਹ ਕਰੇ, ਹੈ ਹੀ ਉਹਨਾਂ ਕੋਲ ਕੁਝ ਨਹੀਂ ਦੱਸਣ ਲੈਣ ਨੂੰ, ਕਿਉਂਕਿ ਜਦੋਂ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਹਰ ਗੱਲ ਤਸਲੀਮ ਹੀ ਕਰ ਲਈ ਹੈ, ਤੇ ਇਸ ਤੋਂ ਬਾਅਦ ਹੁਣ ਸੁਧਾਰ ਇਹਨਾਂ ਨੇ ਕੀ ਕਰਨਾ ਹੈ ਆਪਣੇ ਆਪ ਦੀ? ਹੁਣ ਤੇ ਇਹਨਾਂ ਨੇ ਵੀ ਅੰਦਾਜ਼ਾ ਲਾ ਲਿਆ ਕਿ ਸਾਰਾ ਕੰਮ ਜਿਹੜਾ ਹੈ ਇੱਕ ਬਰਾਬਰ ਹੀ ਹੋ ਗਿਆ ਹੈ। ਜਿਹੜੀ ਗੱਲ ਦਾ ਸ਼ੰਕਾ ਸੀ ਪੰਜਾਬ ਦੇ ਲੋਕਾਂ ਨੂੰ, ਉਹ ਤੇ ਸਾਫ਼ ਤੌਰ ਜਦੋਂ ਅਕਾਲ ਤਖਤ ਸਾਹਿਬ ਦੇ ਸਾਹਮਣੇ ਪੇਸ਼ ਹੋਏ ਨੇ, ਆਪਣਾ ਹਰ ਗੁਨਾਹ ਜਿਹੜਾ ਇਹਨਾਂ ਨੇ ਖੁਦ ਤਸਲੀਮ ਕਰ ਲਿਆ, ਤਾਂ ਹੁਣ ਕੋਈ ਬਕਾਇਆ ਗੱਲ ਤੇ ਰਹਿ ਹੀ ਨਹੀਂ ਗਈ। ਸੋ ਮੈਂ ਸਮਝਣਾ ਕਿ ਇਹਦੇ ਵਿੱਚੋਂ ਨਿਕਲਣਾ ਸ਼੍ਰੋਮਣੀ ਅਕਾਲੀ ਦਲ ਨੂੰ ਬਹੁਤ ਡਿਫਿਕਲਟ ਹੋਏਗਾ, ਜਿਸ ਕਿਸਮ ਦੇ ਇਹ ਆਪ ਹੀ ਖੁਦ ਕਬੂਲ ਕੇ ਹਰ ਚੀਜ਼ ਨੂੰ, ਜਿਹੜੀ ਸੱਚਾਈ ਸੀ ਉਹਨੂੰ ਬਹੁਤ ਲੇਟ ਕਬੂਲਿਆ। ਵੇਖੋ, ਲੋਕਾਂ ਨੇ ਤੇ 2017 ਚੋਂ ਹੀ ਪੋਲੀਟੀਕਲੀ ਇਹਨਾਂ ਨੂੰ ਰਿਜੈਕਟ ਕਰਤਾ ਸੀ। ਫਿਰ 19 ਦੀ ਪਾਰਲੀਮੈਂਟ ਆਈ, ਫਿਰ ਰਿਜੈਕਸ਼ਨ ਹੋਈ ਹੈ ਅਕਾਲੀ ਦਲ ਦੀ। ਫਿਰ 22 ਦੇ ਵਿੱਚ ਰਿਜੈਕਸ਼ਨ ਹੋਈ, 22 ਦੇ ਵਿੱਚ ਤੇ ਨਿਰੇ ਤਿੰਨ ਹੀ ਰਹਿ ਗਏ ਜੀ, ਤੇ ਫਿਰ 24 ਦੇ ਵਿੱਚ ਰਿਜੈਕਸ਼ਨ ਹੋ ਗਈ ਹੈ। ਹੁਣ ਧਾਰਮਿਕ ਤੌਰ ਤੇ ਜਿਹੜੇ ਲੋਕਾਂ ਦੀਆਂ ਪਹਿਲੇ ਸ਼ੰਕਾ ਸੀ, ਉਹ ਸੱਚਾਈ ਵਿੱਚ ਤਬਦੀਲ ਹੋ ਗਈ। ਹੁਣ ਇਹਨਾਂ ਨੂੰ ਕੱਢਣ ਪਾਉਣ ਨੂੰ ਤੇ ਕੋਈ ਨਹੀਂ। ਜਦੋਂ ਅਸੀਂ ਸਾਰੇ ਗੁਨਾਹ ਕਬੂਲ ਕਰ ਲਏ, ਇਸ ਤੋਂ ਬਾਅਦ ਹੁਣ ਕੀ ਇਹ ਲੀਡ ਕਰਨਗੇ ਤੇ ਕੀ ਲੋਕ ਇਹਨਾਂ ਦੇ ਉੱਤੇ ਵਿਸ਼ਵਾਸ ਰੱਖਣਗੇ?
ਬਾਜਵਾ ਸਾਹਿਬ, ਜੋ
ਕੁਝ ਪਾਰਟੀਆਂ ਨੂੰ ਕਹਿੰਦੇ ਵੀ ਸਮਾਂ ਘੱਟ ਹੈ, ਕੁਝ ਪਾਰਟੀਆਂ ਨੂੰ ਤਾਂ ਵਾਰਡ ਦੇ ਵਿੱਚ ਬੰਦੇ ਵੀ ਨਹੀਂ ਲੱਭ ਰਹੇ, ਤੇ ਆਮ ਆਦਮੀ ਪਾਰਟੀ ਦੀ ਗੱਲ ਕਰੀਏ ਤੇ ਐਵਰੇਜ ਇੱਕ ਭਰੇ ਨੇ, ਕਿੱਦਾਂ ਦੇਖਦੇ ਹੋ ਇਸ ਚੀਜ਼ ਨੂੰ?
ਦੇਖੋ, ਗੱਲ ਇਸ ਤਰ੍ਹਾਂ ਹੈ, ਜਿਹੜੀਆਂ ਲੋਕਲਾਈਜ਼ਡ ਇਲੈਕਸ਼ਨਸ ਹੁੰਦੀਆਂ, ਤੁਹਾਨੂੰ ਪਤਾ ਹੈ, ਇੱਥੇ ਇਸ ਕਿਸਮ ਦਾ ਹੀ ਹਾਲਾਤ ਚੱਲਦੇ ਨੇ। ਤੇ ਵੇਖੋ, ਇਹ ਅਖੀਰ ਮੇਰੀ ਇਹ ਗੱਲ ਸੁਣ ਲਓ ਇੱਕ ਚੰਗੀ ਤਰ੍ਹਾਂ, 92 ਆਏ ਸੀ, 92 ਸਾਲ ਨਹੀਂ ਆਉਂਦੇ। ਇਹ ਇਹਨਾਂ ਦੀ ਅਖੀਰਲੀ ਇਲੈਕਸ਼ਨ ਹੈ, ਸ਼ੌਕ ਨਾਲ ਲੋਕਾਂ ਨੂੰ ਲੜ ਲੁੜ ਲੈਣੀ ਚਾਹੀਦੀ ਹੈ। ਇਸ ਤੋਂ ਗਾਂਹ ਇਹਨਾਂ ਨੂੰ ਲੱਭਣਾ ਤੇ ਕੁਝ ਨਹੀਂ, ਕੱਢਣ ਪਾਉਣ ਨੂੰ ਤੇ ਹੈ ਹੀ ਕੁਝ ਨਹੀਂ ਜੀ। ਕਿਸੇ ਦੀ ਜ਼ਿੰਦਗੀ ਸੇਫ ਨਹੀਂ, ਕਿਸੇ ਦਾ ਮਾਲ ਸੇਫ ਨਹੀਂ, ਪੰਜਾਬ ਦਾ ਵਪਾਰ ਸੇਫ ਨਹੀਂ, ਕਿਸੇ ਦੀ ਜ਼ਿੰਦਗੀ ਸੇਫ ਨਹੀਂ, ਤਾਂ ਇੱਥੋਂ ਕੋਈ ਦੇਣ ਲੈਣ ਨੂੰ, ਕੱਢਣ ਪਾਉਣ ਨੂੰ ਤੇ ਕੁਝ ਵੀ ਨਹੀਂ ਇਸ ਗਵਰਨਮੈਂਟ ਕੋਲ। ਅਖੀਰਲੇ ਸਾਹਾਂ ਦੇ ਉੱਤੇ ਸਰਕਾਰ ਹੈ ਜੀ।
ਸਰ, ਨਗਰ ਨਿਗਮ ਚੋਣਾਂ 'ਚ ਕਾਂਗਰਸ ਨੂੰ ਕਿੱਥੇ ਕੁ ਦੇਖਦੇ ਹੋ?
ਉਹ ਜੀ, 100% ਹੀ ਤਗੜੇ ਰਹਾਂਗੇ ਜੀ। ਇਹਦੇ ਕੋਈ ਦੋ ਰਾਏ ਹੀ ਨਹੀਂ ਹੈ ਜੀ। ਪਾਰਟੀ ਕਿਹੜੀ ਹੈ ਜੀ? ਹੁਣ ਪਾਰਟੀਆਂ ਸਾਹਮਣੇ ਦੋ ਹੀ ਨੇ, ਜਾਂ ਜਿਹੜੀ ਮੌਜੂਦਾ ਹੈ ਇਹ, ਕਿਉਂਕਿ ਤਾਕਤ ਦੇ ਵਿੱਚ ਇਹਨਾਂ ਨੂੰ ਥੋੜਾ ਮੋਟਾ ਸਾਹ ਇਸ ਗੱਲ ਦਾ ਆ ਰਿਹਾ ਕਿ ਇਹਨਾਂ ਦੇ ਕੋਲ ਆਕਸੀਜਨ ਦੇ ਸਿਲੰਡਰ ਇਹਨਾਂ ਦੇ ਮੂੰਹ ਨੂੰ ਲਾਏ ਨੇ, ਇਹਨਾਂ ਕੋਲ ਸਰਕਾਰ ਹੈ, ਤੇ ਆਪੋਜੀਸ਼ਨ ਦੇ ਵਿੱਚ ਕਾਂਗਰਸ, ਹੋਰ ਤਾਂ ਕੋਈ ਹੈ ਹੀ ਨਹੀਂ ਜੀ। ਬਾਕੀਆਂ ਪਾਰਟੀਆਂ ਦਾ ਤਾਂ ਸਾਰੀਆਂ ਦਾ ਵਿਚਾਰਿਆਂ ਦਾ ਆਕਸੀਜਨ ਸਿਲੰਡਰ ਵੀ ਹੈ ਨਹੀਂ ਇਹਨਾਂ ਕੋਲ ਜੀ।
ਕਾਂਗਰਸ ਲੜੂਗੀ ਜੀ ਕਾਰਪੋਰੇਸ਼ਨ?
ਲੜ ਹੀ ਰਹੇ ਆ, ਤਾਂ ਹੀ ਇੱਥੇ ਆਏ ਆ ਜੀ।
ਦਿੱਲੀ ਵਿਧਾਨ ਸਭਾ 'ਚ ਜਿਹੜਾ ਹੈਗਾ ਟਿਕਟਾਂ ਵੀ ਅਨਾਉਂਸ ਕੀਤੀ ਆਮ ਆਦਮੀ ਪਾਰਟੀ ਵੱਲੋਂ, ਕੀ ਲੱਗਦਾ ਹੈਗਾ ਕਾਂਗਰਸ ਕਦੋਂ ਤੱਕ ਦਿੱਲੀ ਦੇ ਵਿੱਚ ਕਰੇਗੀ?
ਮੈਂ ਤੇ ਪੰਜਾਬ ਵਾਸਤੇ ਤੁਹਾਨੂੰ ਦੱਸ ਸਕਦਾ, ਦਿੱਲੀ ਦੀ ਗੱਲ ਕਰਨੀ ਜਾਂ ਪੰਜਾਬ ਤੋਂ ਬਾਹਰ ਦੀ ਗੱਲ ਕਰਨ ਦੀ ਜਿਹੜੀ ਹੈ, ਉਹ ਮੇਰਾ ਖਿਆਲ ਹੈ I am not the right person.
ਕਿਸਾਨਾਂ ਦਾ ਮੁੱਦੇ ਨੂੰ ਕਿਸ ਤਰ੍ਹਾਂ ਦੇਖਦੇ ਹੋ? ਕਿਸਾਨ ਜਿਹੜੇ ਨੇ ਅੱਜ ਡੱਲੇਵਾਲ ਵੀ ਮਰਨ ਵਰਤ ਤੇ ਬੈਠੇ ਨੇ ਜੀ, ਕਿਸਾਨ ਲਗਾਤਾਰ ਪ੍ਰਦਰਸ਼ਨ ਕਰ ਰਹੇ ਨੇ ਸਰ, ਕਿਸ ਤਰ੍ਹਾਂ?
ਗੱਲ ਸਮੁੱਚੀ ਕਿਸਾਨੀ ਨੂੰ ਸਮਝ ਲੈਣੀ ਚਾਹੀਦੀ ਹੈ ਕਿ ਨਰਿੰਦਰ ਮੋਦੀ ਜਿਹੜਾ ਇਹ ਰਿਪਰੈਜ਼ੈਂਟੇਟਿਵ ਹੈ ਕਾਰਪੋਰੇਟ ਹਾਊਸਸ ਦਾ, ਜਾਂ ਵਪਾਰੀ ਜਿਹੜੇ ਨੇ ਵੱਡੇ ਵਪਾਰੀ, ਜਾਂ ਉਹ ਬਚਾਏ ਜਾ ਸਕਦੇ ਜਾਂ ਕਿਸਾਨ ਬਚਾਇਆ ਜਾ ਸਕਦਾ। ਵਰਲਡ ਓਵਰ ਸਾਰੀ ਲੜਾਈ ਕਾਰਪੋਰੇਟ ਵਰਲਡ ਦੀ ਕਿਸਾਨੀ ਨਾਲ ਹੋ ਰਹੀ ਹੈ। ਤੇ ਉਹਨਾਂ ਨੇ ਤਾਂ ਸਾਫ਼ ਤੌਰ ਕਈ ਸਾਲਾਂ ਦਾ ਸੰਕੇਤ ਦੇ ਦਿੱਤੇ ਨੇ ਕਿ ਅਸੀਂ ਕਾਰਪੋਰੇਟ ਵਰਲਡ ਦੇ ਨਾਲ, ਅਸੀਂ ਕਿਸਾਨੀ ਨਾਲ ਤੇ ਖੇਤ ਮਜ਼ਦੂਰਾਂ ਨਾਲ ਹੈ ਨਹੀਂ। ਸਾਨੂੰ ਕੋਈ ਆਸ ਉਮੀਦ ਰੱਖਣੀ ਨਹੀਂ ਚਾਹੀਦੀ। ਮੈਂ ਤੇ ਅਪੀਲ ਕਰਾਂਗਾ ਡੱਲੇਵਾਲ ਸਾਹਿਬ ਸਾਰਿਆਂ ਨੂੰ, ਇਹਨਾਂ ਤੋਂ ਉਮੀਦ ਨਾ ਰੱਖੋ। ਜਿੱਦਣ ਹਿੰਦੁਸਤਾਨ ਦੇ ਵਿੱਚ ਕੋਈ ਤਬਦੀਲੀ ਆਏਗੀ, ਫੇਰ ਹੀ ਇਹਨਾਂ ਦੀ ਸੁਣਵਾਈ ਹੋਣੀ। ਜਿਸ ਇੱਕ ਆਜ਼ਾਦਾਨਾ ਦੇਸ਼ ਦੇ ਵਿੱਚ ਇੱਕ ਆਪਣੇ ਕਿਸਾਨ ਨੂੰ ਦਿੱਲੀ ਤੱਕ, ਆਪਣੇ ਕੈਪੀਟਲ ਤੱਕ ਪਹੁੰਚਣ ਦੀ ਇਜਾਜ਼ਤ ਨਹੀਂ ਦਿੱਤੀ ਜਾਂਦੀ, ਬਿਨਾਂ ਵੈਪਨ ਤੋਂ, ਬਿਨਾਂ ਕਿਸੇ ਗੱਡੀਆਂ ਤੋਂ। 101 ਦੀ ਮੈਨੂੰ ਦੱਸੋ ਤਾਦਾਦ ਕਿੰਨੀ ਕੁ ਹੁੰਦੀ ਹੈ, ਜਿੱਥੇ ਘੱਟ ਤੋਂ ਘੱਟ 10 ਤੋਂ 15 ਲੱਖ ਲੋਕ ਹਰ ਰੋਜ਼ ਦਿੱਲੀ ਨੂੰ ਵਿਜ਼ਿਟ ਕਰਦੇ ਨੇ। ਜੇ 101 ਕਿਸਾਨ ਵੀ ਤੁਰ ਜਾਂਦਾ ਤੇ ਜੇ ਇਹਨਾਂ ਨੇ ਗੱਲ ਤੁਹਾਡੀ ਸੁਣਨੀ ਨਹੀਂ, ਇਹਨੂੰ ਸੁਣਾ ਕੇ ਕਰਨਾ ਕੀ ਹੈ ਜੀ?
ਕਾਰਪੋਰੇਸ਼ਨ ਇਲੈਕਸ਼ਨ 'ਚ ਹਮੇਸ਼ਾ ਦੇਖਿਆ ਜਾਂਦਾ ਧੱਕਾ ਹੁੰਦਾ ਹੈ। ਜੇ ਆਮ ਆਦਮੀ ਪਾਰਟੀ ਧੱਕਾ ਕਰਦੀ ਹੈ ਫਿਰ ਕਾਂਗਰਸ ਕੀ ਕਰੇਗੀ?
ਅਜੇ ਪਹਿਲੇ ਹੋ ਤੇ ਲੈਣ ਦਿਓ, ਪਹਿਲੇ ਹੋ ਲੈਣ ਦਿਓ ਨਾ, ਪਹਿਲੇ ਹੀ ਅਸੀਂ ਤਸਲੀਮ ਕਰ ਲਈਏ।
ਪਰ ਥ੍ਰੈਟਿੰਗ ਸ਼ੁਰੂ ਹੋ ਗਈ ਹੈ ਜੀ।
ਕੋਈ ਨਹੀਂ, ਚੱਲਦੀਆਂ ਰਹਿੰਦੀਆਂ ਨੇ। ਇਹ ਕਿਹੜੀ ਪਹਿਲੀ ਕਾਰਪੋਰੇਸ਼ਨ ਦੀ ਇਲੈਕਸ਼ਨ ਅਸੀਂ ਲੜਨ ਲੱਗੇ ਹਾਂ ਜੀ। ਕੋਈ ਗੱਲ ਨਹੀਂ, ਤਗੜੇ ਹੋ ਕੇ ਮੁਕਾਬਲਾ ਵੀ ਕਰਾਂਗੇ, ਡਟ ਕੇ ਜਿੱਤਾਂਗੇ ਵੀ। ਇਹ ਕਿਹੜਾ ਪਹਿਲੀ ਵਾਰ ਹੈ ਜੀ।
ਵਿਸਤਾਰ ਨਾਲ।
ਦੇਖੋ, ਅੱਜ ਪਟਿਆਲਾ 2 ਦੇ ਜਿਹੜੇ ਕਾਂਗਰਸ ਦੇ ਅਹੁਦੇਦਾਰ ਹੈਗੇ, ਜਿਨ੍ਹਾਂ ਦੇ ਮੋਢਿਆਂ ਕਾਂਗਰਸ ਦੀ ਜ਼ਿੰਮੇਵਾਰੀ ਹੈਗੀ ਹੈ ਅੱਗੇ ਲਿਜਾਣ ਦੀ, ਇਲੈਕਟੋਰਲ ਬੈਟਲ 'ਚ ਵੀ ਤੇ ਸਮਾਜ ਨੂੰ ਬਦਲਣ 'ਚ ਵੀ, ਉਹਨਾਂ ਦੀ ਮੀਟਿੰਗ ਹੈਗੀ ਹੈ। ਤੇ ਅੱਜ ਅਸੀਂ ਇਸ ਆਪਣੇ ਵਰਕਰਸ ਨਾਲ ਉਹਨਾਂ ਨੂੰ ਸੰਬੋਧਨ ਕਰਨ ਆਏ ਹਾਂ, ਉਹਨਾਂ ਨੂੰ ਮਿਲਣ ਆਏ ਹਾਂ ਤਾਂ ਕਿ ਉਹਨਾਂ ਵਿੱਚ ਨਵਾਂ ਜੋਸ਼, ਬਦਲ ਰਹੀ ਕਾਂਗਰਸ ਦੀ ਜਿਹੜੀ ਆਈਡੀਓਲੋਜੀ ਹੈਗੀ ਹੈ, ਜੋ ਦੇਸ਼ ਨੂੰ ਸੰਕਟ ਹੈਗਾ ਹੈ ਆਰਥਿਕ ਤੌਰ ਤੇ, ਸਮਾਜਿਕ ਤੌਰ ਤੇ, ਧਾਰਮਿਕ ਤੌਰ ਤੇ ਜੋ ਸੰਕਟ ਆਇਆ ਪਿਆ, ਜੋ ਸਾਰਾ ਦੇਸ਼ ਇੱਕ ਉਖੜਿਆ ਪਿਆ ਹੈਗਾ, ਉਸ ਦੇਸ਼ ਨੂੰ ਲੀਹ ਸਿਰ ਲਿਆਉਣ ਵਾਸਤੇ ਕਾਂਗਰਸ ਦਾ ਕਿੱਡਾ ਵੱਡਾ ਰੋਲ ਹੈਗਾ, ਉਹ ਅਸੀਂ ਅੱਜ ਜਚਾਉਣ ਵਾਸਤੇ, ਇਸ ਗੱਲ ਤੇ ਆਪਣੀ ਚਰਚਾ ਕਰਨ ਵਾਸਤੇ ਇਸ ਮੀਟਿੰਗ 'ਚ ਅਸੀਂ ਆਏ ਹੈਗੇ ਹਾਂ। ਮੈਂ, ਡਾਕਟਰ ਨਰਿੰਦਰ ਸੰਧੂ ਨੇ ਤੇ ਡਾਕਟਰ ਜਸਵੰਤ ਸਿੰਘ ਮੇਰੇ ਨਾਲ ਨੇ ਹੈਗਾ ਤੇ ਅਸੀਂ ਸਾਰੇ, ਜੀਵਨ ਜੀ ਮੇਰੇ ਨਾਲ ਨੇ। ਅਸੀਂ ਸਾਰੇ ਬੰਦੇ ਸ਼ਮੂਲੀਅਤ ਕਰਨ ਆਏ ਹਾਂ ਔਰ ਆਪਣੇ ਵਰਕਰ ਨਾਲ ਰੂਬਰੂ ਹੋਣ ਆਏ ਹਾਂ ਤਾਂ ਕਿ ਜਿਹੜਾ ਅੱਜ ਦੀ ਸਿਆਸੀ ਹਾਲਤ ਦੀ ਗੰਭੀਰਤਾ ਹੈਗੀ ਹੈ, ਜਿਸ ਦਿਸ਼ਾ ਦੇਸ਼ ਜਾ ਰਿਹਾ ਹੈਗਾ, ਉਸ ਬਾਰੇ ਆਪਣੇ ਕਾਡਰ ਨੂੰ ਚੌਕਸ ਵੀ ਕੀਤਾ ਜਾਵੇ ਤੇ ਉਹਨਾਂ ਨੂੰ ਲੜਾਈ ਵਾਸਤੇ ਤਿਆਰ ਵੀ ਕੀਤਾ ਜਾਵੇ।
ਡਾਕਟਰ ਸਾਹਿਬ, ਪਾਰਦਰਸ਼ੀ ਨਾਲ ਕੀ ਲੱਗਦਾ ਹੋਣਗੀਆਂ ਇਲੈਕਸ਼ਨ ਜਿਹੜੀਆਂ ਪੰਜਾਬ ਦੇ ਪੰਜ ਆ, ਲੱਗਦਾ ਹੈ ਕੋਈ ਘਪਲਾ ਜਾਂ ਕੋਈ ਇਦਾਂ ਦੀ ਕੋਈ?
ਦੇਖੋ, ਜੇ ਆਪਾਂ ਪੰਚਾਇਤੀ ਚੋਣਾਂ ਦਾ ਤਜਰਬਾ ਧਿਆਨ 'ਚ ਰੱਖੀਏ ਤਾਂ ਜੋ ਪੰਚਾਇਤੀ ਚੋਣਾਂ 'ਚ ਧੱਕਾ ਹੋਇਆ ਔਰ ਜਿਸ ਤਰ੍ਹਾਂ ਜ਼ਿਲ੍ਹਾ ਪ੍ਰਸ਼ਾਸਨ ਸਮੇਤ ਪੁਲਿਸ ਪ੍ਰਸ਼ਾਸਨ ਦੇ ਇਹਨਾਂ ਨੇ ਦੂਜੇ ਪਾਸੇ ਦੇਖਣਾ ਸ਼ੁਰੂ ਕਰ ਦਿੱਤਾ, ਜਿੱਧਰ ਜ਼ਿਆਦਤੀ ਉਧਰ ਦੇਖਿਆ ਹੀ ਨਹੀਂ ਇਹਨਾਂ ਨੇ, ਤੇ ਉਸ ਦੇ ਚੱਲਦਿਆਂ ਲੱਗਦਾ ਤਾਂ ਇਹੀ ਹੈ ਕਿ ਇਸ ਚੋਣਾਂ 'ਚ ਵੀ ਇਹ ਗੜਬੜ ਕਰਨ ਦੀ ਕੋਸ਼ਿਸ਼ ਕਰਨਗੇ। ਪਰ ਅਸੀਂ ਆਪਣੀ ਪੂਰੀ ਚੌਕਸੀ ਰੱਖਾਂਗੇ। ਜ਼ਿਲ੍ਹਾ ਪ੍ਰਸ਼ਾਸਨ ਨੂੰ ਅਸੀਂ ਪੂਰੀ ਤਾੜਨਾ ਵੀ ਕਰਦੇ ਹਾਂ, ਵਾਰਨਿੰਗ ਵੀ ਦਿੰਦੇ ਹਾਂਗੇ ਕਿ ਉਹਨਾਂ ਨੇ ਸੰਵਿਧਾਨ ਦੀ ਸਹੁੰ ਖਾਧੀ ਹੈਗੀ ਹੈ, they are wedded to constitution, ਉਹ ਸੰਵਿਧਾਨ ਪ੍ਰਤੀ ਪ੍ਰਤੀਬੱਧ ਹੈਗੇ, ਨਾ ਕਿ ਕਿਸੇ ਵਿਸ਼ੇਸ਼ ਪਾਰਟੀ ਪ੍ਰਤੀ। ਉਹ ਪਾਰਟੀ ਚਾਹੇ ਕਿਸੇ ਵੇਲੇ ਕਾਂਗਰਸ ਰਹੀ ਹੋਵੇ ਤੇ ਕਿਸੇ ਵੇਲੇ ਅਕਾਲੀ ਰਹੇ ਹੋਣ ਤੇ ਅੱਜ ਭਾਵੇਂ ਆਮ ਆਦਮੀ ਪਾਰਟੀ ਹੈ, ਜ਼ਿਲ੍ਹਾ ਪ੍ਰਸ਼ਾਸਨ ਨੂੰ ਜਿਹੜੇ ਬਿਊਰੋਕਰੈਟਸ ਹੈਗੇ ਆ, ਉੱਪਰ ਤੋਂ ਲੈ ਕੇ ਨਿਚਲੇ ਬਿਊਰੋਕਰੈਟਸ ਤੱਕ, ਐਡਮਿਨਿਸਟ੍ਰੇਟਰ ਤੱਕ, ਉਹਨਾਂ ਨੂੰ ਨਿਰਪੱਖ ਹੋ ਕੇ ਚੋਣਾਂ ਦਾ ਅਮਲ ਪੂਰਾ ਕਰਨਾ ਚਾਹੀਦਾ ਤਾਂ ਕਿ ਲੋਕਾਂ ਦਾ ਜਮਹੂਰੀਅਤ ਵਿਸ਼ਵਾਸ ਬਣਿਆ ਰਹੇ, ਕਿਉਂਕਿ ਪੰਚਾਇਤਾਂ ਤੇ ਮਿਊਨਿਸਪਲ ਕਾਰਪੋਰੇਸ਼ਨ ਦੀਆਂ ਚੋਣਾਂ ਮੁੱਢਲੀ ਇਕਾਈਆਂ ਨੇ ਇਹ ਜਮਹੂਰੀਅਤ ਦੀਆਂ। ਜਿਹਨਾਂ ਮੁੱਢਲੀ ਇਕਾਈਆਂ 'ਚ ਫੇਅਰਨੈਸ ਹੈ ਨਹੀਂ, ਇਮਾਨਦਾਰੀ ਹੈ ਨਹੀਂ, ਪਾਰਦਰਸ਼ਤਾ ਹੈ ਨਹੀਂ, ਤਾਂ ਤੁਸੀਂ ਸਮਝ ਸਕਦੇ ਹੋ ਕਿ ਫਿਰ ਜਿਹੜਾ ਚੋਣ ਪ੍ਰਣਾਲੀ ਹੈ, ਇਹ 'ਚ ਪਾਰਦਰਸ਼ਤਾ ਕਿੱਥੋਂ ਆਊਗੀ, ਕਿਵੇਂ ਮਜ਼ਬੂਤ ਹੋਊਗੀ?
ਕਿੰਨੀਆਂ ਟਿਕਟਾਂ ਲੈ ਕੇ ਜਾਵਾਂਗੇ, ਕਿੰਨੀਆਂ ਸੀਟਾਂ?
ਕਾਂਗਰਸ
ਦੇਖੋ, we hope to win in Patiala. ਅਸੀਂ ਆਸ ਪੂਰੀ ਕਰਦੇ ਹੈਗੇ, ਕਿਉਂਕਿ ਆਮ ਆਦਮੀ ਪਾਰਟੀ, ਅਕਾਲੀ ਦਲ ਅਜੇ ਉਹਦੀ ਜੜ੍ਹਾਂ ਲੱਗ ਨਹੀਂ ਰਹੀਆਂ, ਮੁੜ ਕੇ ਅੱਗੇ ਕੋਸ਼ਿਸ਼ਾਂ ਹੋ ਰਹੀਆਂ ਨੇ। ਜਿਹੜੀ ਆਮ ਆਦਮੀ ਪਾਰਟੀ ਹੈ, ਇਹ 'ਚ ਆਪਸੀ ਖਿੱਚੋਤਾਣ ਬਹੁਤ ਜ਼ਿਆਦਾ ਤੇ ਪਲੱਸ ਜਿਹੜੇ ਵਾਅਦੇ ਕੀਤੇ ਸੀ ਉਹ ਲੋਕਾਂ 'ਚ ਉਹ ਨਿਭਾ ਨਹੀਂ ਸਕੀ, ਵਫਾ ਨਹੀਂ ਹੋ ਸਕੇ। ਲੋਕੀ ਬਹੁਤ ਰਿਸ਼ਵਤ ਦੇ ਮਾਮਲੇ ਵਿੱਚ, ਮਾਫੀਆ ਗੈਂਗ ਦੇ ਜਿਹੜੇ ਮਾਫੀਆ ਚਲਾ ਰਿਹਾ ਆਮ ਆਦਮੀ ਪਾਰਟੀ ਦੇ ਐਮਐਲਏ, ਉਹਦੇ ਮਾਮਲੇ ਵਿੱਚ ਲੋਕੀ ਬਹੁਤ ਤ੍ਰਸਤ ਨੇ। ਸਾਰਾ ਸ਼ਹਿਰ ਹਾਹਾਕਾਰ ਮਚੀ ਹੋਈ ਹੈ। ਇਹਨਾਂ ਦੇ ਜੋ ਕੰਮ ਨਹੀਂ ਕੀਤੇ ਵਿਕਾਸ ਦੇ, ਨਾ ਪਿੰਡਾਂ 'ਚ ਹੋਏ ਨਾ ਸ਼ਹਿਰਾਂ 'ਚ ਹੋਏ, ਕਰਜ਼ੇ ਲੈ ਲੈ ਕੇ ਇਹਨਾਂ ਨੇ ਸਰਕਾਰ ਚਲਾ ਰਹੇ ਨੇ। ਸਾਰਾ ਪੰਜਾਬ ਦਾ ਜਿਹੜਾ ਸਰੋਤ ਹੈਗੇ ਆ ਉਹ ਦਿੱਲੀ ਲੁੱਟ ਕੇ ਲੈ ਜਾ ਰਹੇ ਹੈਗੇ ਆ, ਦਿੱਲੀ ਪੰਜਾਬ ਦੇ ਸਰੋਤਾਂ ਨੂੰ ਵਰਤ ਰਹੀ ਹੈਗੀ ਹੈ। ਲੋਕਾਂ ਨੂੰ ਇਸ ਬਾਰੇ ਬਹੁਤ ਹੀ ਡੂੰਘਾ ਅਹਿਸਾਸ ਹੈ ਕਿ ਇਹ ਪਾਰਟੀ ਪੰਜਾਬ ਦੇ ਹਿੱਤਾਂ ਵਾਸਤੇ ਨਹੀਂ, ਇਹ ਦਿੱਲੀ ਵਾਸਤੇ ਕੰਮ ਕਰ ਰਹੀ ਹੈ, ਕੇਜਰੀਵਾਲ ਵਾਸਤੇ ਕੰਮ ਕਰ ਰਹੀ ਹੈ, ਦਿੱਲੀ ਦੀ ਇਕਾਈ ਵਾਸਤੇ ਕੰਮ ਕਰ ਰਹੀ ਹੈ ਤੇ ਪੰਜਾਬ ਦਾ ਤਾਂ ਜੋ ਬੇੜਾ ਗਰਕ ਕਰਨਾ ਸੀ ਇਹਨਾਂ ਨੇ ਪਿਛਲੇ 2-2.5 ਸਾਲਾਂ 'ਚ ਕਰ ਦਿੱਤਾ ਜੀ।
ਡਾਕਟਰ ਸਾਹਿਬ, ਅਕਾਲੀ ਦਲ ਵੀ ਇਸ ਵਾਰ ਹੁਣ ਕਹਿ ਰਹੇ ਨੇ ਵੀ ਅਸੀਂ ਚੋਣ ਲੜਨੀ, ਪਿਛਲੀ ਨਹੀਂ ਲੜੀ ਉਹਨਾਂ।
ਬਿਲਕੁਲ ਜੀ, ਮੈਨੂੰ ਲੱਗਦਾ ਅਕਾਲੀ ਦਲ ਰਿਵਾਈਵਲ ਦੇ ਮੋਡ 'ਚ ਹੈਗਾ ਹੈ। ਦੇਖੋ, ਜਿਹੜੀਆਂ ਅਕਾਲ ਤਖਤ ਤੋਂ ਸਜ਼ਾਵਾਂ ਹੋਈਆਂ ਨੇ, ਮੈਂ ਧਾਰਮਿਕ ਮਾਮਲੇ ਦਖਲ ਨਹੀਂ ਦਿੰਦਾ ਹੈਗਾ। ਉਹ ਠੀਕ ਹੋਇਆ ਗਲਤ ਹੋਇਆ ਮੇਰਾ ਵਿਸ਼ਾ ਹੀ ਨਹੀਂ ਹੈਗਾ। ਮੈਂ ਇੱਕ ਸਿਆਸੀ ਬੰਦਾ ਹੈਗਾ, 21ਵੀਂ ਸਦੀ ਦਾ ਮਨੁੱਖ ਹਾਂ, ਵਿਗਿਆਨ ਦਾ ਮਨੁੱਖ ਹੈਗਾ। ਮੈਂ ਆਪਣੀ ਵਿਗਿਆਨਕ ਸੋਚ ਮੁਤਾਬਕ ਜੋ ਮੈਨੂੰ ਲੱਗਦਾ ਹੈਗਾ ਕਿ ਅਕਾਲੀ ਦਲ ਜੇ ਰਿਵਾਈਵ ਹੋਊਗਾ ਤਾਂ ਉਹਨਾਂ ਨੂੰ ਡੈਮੋਕ੍ਰੈਟਿਕ ਪ੍ਰੋਸੈਸ ਰਾਹੀਂ ਜ਼ਰੂਰ ਮੌਕਾ ਮਿਲਣਾ ਚਾਹੀਦਾ ਤਾਂ ਕਿ ਪੰਜਾਬ ਦੀ ਸਿਆਸਤ ਵਿੱਚ ਆਪਣਾ ਰੋਲ ਜਿਹੜਾ ਲੰਮੇ ਸਮੇਂ ਤੋਂ ਪਲੇ ਕਰ ਰਹੇ ਸੀ ਉਹ ਪਲੇ ਕਰ ਸਕਣ।
Thank you ਜੀ।